ਐਵੇਂ ਲਾਤੇ ਆ?
ਓ ਨੀਂਦ ਰੋਂਦਿਆਂ ਹੀ ਲਾਏ ਆ, ਹੋਰ ਤੂੰ ਕੀ ਕੀਤਾ ਵਾ? ਆ ਮੇਰੀ ਗੱਲ ਸੁਣ, ਜਦੋਂ ਮਜ਼ਦੂਰ ਹਾਂ ਉਦੋਂ ਤੇ ਬੜੇ ਸ਼ੇਰ ਜੇ ਬੋਲਦਾ ਨਾ, ਉਹ ਮਿਸਤਰੀ ਬਣ ਕੇ ਵੀ ਕੋਈ ਲਿਖਿਆ ਸ਼ੇਰ?
ਅੱਛਾ, ਹੁਣ ਸ਼ੇਰ ਸੁਣਨਾ ਵਾ?
ਆ ਸੁਣਾ ਦੇ ਕੋਈ ਸ਼ੇਰ ਤੇ ਫਿਰ।
ਕੋਈ ਨਹੀਂ, ਸ਼ੇਰ ਸੁਣਾ ਦਿੰਨੇ ਆ। ਕਹਿੰਦੀ ਸੀ ਮੇਰੀ ਇਸਤਰੀ ਤੂੰ ਬਣਦਾ ਕਿਉਂ ਨਹੀਂ ਮਿਸਤਰੀ।
ਅੱਛਾ।
ਕਹਿੰਦੀ ਸੀ ਮੇਰੀ ਇਸਤਰੀ ਤੂੰ ਬਣਦਾ ਕਿਉਂ ਨਹੀਂ ਮਿਸਤਰੀ, ਇਹ ਅਹੁਦੇਦਾਰੀ ਕੁਝ ਵੀ ਨਹੀਂ, ਐਵੇਂ ਸਿਰਫ ਤੂਰ ਏ। ਜੇ ਮਿਹਨਤ ਵੇਖੀਏ ਦੋਵਾਂ ਦੀ, ਫਿਰ ਮਿਸਤਰੀ ਵੀ ਮਜ਼ਦੂਰ ਏ।
ਹਾਂ, ਆਈ ਨਾ ਅਕਲ ਹੁਣ ਤੈਨੂੰ?
ਆ ਗਈ ਆ ਤੇ ਚੱਲ ਠੇਕੇਦਾਰ ਬਣਾ ਹੁਣ।
ਕਿਉਂ, ਹੁਣੇ ਵੀ ਤੇਰੀ ਘਰ ਵਾਲੀ ਨੇ ਕਿਹਾ ਵਾ।
ਆਹੋ, ਰੈਂਕ ਦਾ ਤੇ ਫਰਕ ਪੈਂਦਾ ਹੀ ਆ ਮਾੜਾ ਮੋਟਾ।
ਓਏ, ਉਹਨੂੰ ਮੇਰੇ ਵੱਲੋਂ ਵੀ ਇੱਕ ਜਾ ਕੇ ਸ਼ੇਰ ਸੁਣਾ ਦੀਂ।
ਕਿਹੜਾ?
ਕੀ ਸ਼ੈ ਕਬੀਲਦਾਰੀ ਏ, ਜਿਹਨੇ ਮੱਤ ਸਭਨਾਂ ਦੀ ਮਾਰੀ ਏ।
ਵਾਹ।
ਜੀ ਕਰਦਾ ਰੁੱਸ ਕੇ ਭੱਜ ਜਾਈਏ, ਪਰ ਸਾਡੇ ਨਹੀਂ ਕੋਈ ਪੇਕੇ, ਸੌਖੇ ਨਹੀਂ ਵੱਜਦੇ ਹਾਣ ਦੀਏ, ਵਿਦ ਮਟੀਰੀਅਲ ਠੇਕੇ।
ਵਾਹ ਠੇਕੇਦਾਰ ਸਾਹਿਬ, ਵਾਹ।
ਵਾਹ ਜੀ ਵਾਹ।
ਧੰਨਵਾਦ ਜੀ, ਧੰਨਵਾਦ।
ਓ ਭਰਾ, ਮੈਂ ਦਾਦ ਨਹੀਂ ਦੇਣ ਡਿਆ, ਲਾਹਨਤ ਪਾਉਣ ਡਿਆ ਵਾਂ। ਉਹ ਨਾਲੇ ਕੰਮ ਤੁਸੀਂ ਸਵਾਹ ਕਰਨੇ ਆ, ਤੁਸੀਂ ਤੇ ਸ਼ੇਰੋ ਸ਼ਾਇਰੀ ਕਰਨ ਡਏ ਜੇ। ਤੁਸੀਂ ਕੰਮ ਛੱਡੋ ਤੇ ਸੱਭਿਆਚਾਰ ਗਰੁੱਪ ਬਣਾਓ।
ਓ ਕੋਈ ਨਹੀਂ, ਬਣਾ।